ਬਠਿੰਡਾ ਦੇ ਪਿੰਡ ਭਾਈ ਬਖਤੌਰ ਦੇ ਵਿੱਚ ਪਰਸੋਂ ਇੱਕ ਨੌਜਵਾਨ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਇਸ ਕਰਕੇ ਕਿਉਂਕਿ ਉਹ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਰਿਹਾ ਹੈ। ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿੰਡ ਦੇ ਇੱਕ ਨੌਜਵਾਨ ਨੇ ਪਿੰਡ ਵਿੱਚ ਪੋਸਟਰ ਲਗਾ ਦਿੱਤਾ ਕਿ ਸਾਡਾ ਪਿੰਡ ਵਿਕਾਊ ਹੈ। ਉਹਨੇ ਇਹ ਵਿਕਾਊ ਤਾਂ ਕਿਹਾ ਕਿ ਪਿੰਡ ਵਿੱਚ ਨਸ਼ਾ ਵਿਕ ਰਿਹਾ, ਪਿੰਡ ਬਰਬਾਦ ਹੋ ਰਿਹਾ, ਨਸ਼ਾ ਤਸਕਰ ਕਾਬੂ 'ਚ ਨਹੀਂ ਆ ਰਹੇ, ਇਸ ਕਰਕੇ ਸਾਡਾ ਪਿੰਡ ਵਿਕਾਊ ਹੈ। ਇਹ ਗੁੱਸੇ ਨੂੰ, ਇਸ ਲੋਕਾਂ ਦੇ ਰੋਹ ਨੂੰ ਸਮਝਣ ਦੀ ਬਜਾਏ ਬਠਿੰਡਾ ਪੁਲਿਸ ਵੱਲੋਂ ਉਸ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਪੈਂਦੇ ਕੋਟਫੱਤਾ ਦੇ SHO ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਹ ਨੌਜਵਾਨ ਹੈ ਲਖਵੀਰ ਸਿੰਘ ਲੱਖੀ, ਜਿਸ ਨੇ ਇਹ ਗੱਲ ਕਹੀ ਕਿ ਸਾਡੇ ਪਿੰਡ ਵਿੱਚ ਨਸ਼ਾ ਵਿਕਦਾ, ਸਾਡੇ ਪਿੰਡ ਦੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਜਿਹਦੇ ਰੋਸ ਵਜੋਂ ਉਹਨੇ ਪਿੰਡ ਵਿਕਾਊ ਲਿਖਿਆ ਤੇ ਬਾਅਦ ਦੇ ਵਿੱਚ ਜਿਹੜਾ SHO ਕੋਟਫੱਤਾ ਹੈ ਉਸ ਵੱਲੋਂ ਉਹਨੂੰ ਧਮਕੀਆਂ, ਡਰਾਉਣਾ ਸ਼ੁਰੂ ਕਰ ਦਿੱਤਾ ਗਿਆ। ਕਦੇ ਉਹਨੂੰ ਕਿਹਾ ਗਿਆ ਕਿ ਤੇਰੇ ਤੇ ਝੂਠਾ ਪਰਚਾ ਪਾ ਦਿਆਂਗੇ, ਕਦੇ ਕਹਿ ਦਿੱਤਾ ਗਿਆ ਕਿ ਤੂੰ ਇਹ ਕੌਣ ਹੁੰਦਾ ਲਿਖਣ ਵਾਲਾ। ਵੱਖੋ ਵੱਖ ਤਰੀਕਿਆਂ ਦੇ ਨਾਲ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮਾਮਲਾ ਇੰਨਾ ਵੱਧ ਗਿਆ ਕਿ ਆਖਰ ਸ਼ਾਮ ਵੇਲੇ, ਰਾਤ ਵੇਲੇ ਉਸ ਨੂੰ ਆਪਣੀ ਚਾਰ ਮਹੀਨੇ ਦੀ ਬੱਚੀ ਹੱਥ 'ਚ ਫੜ ਕੇ ਇਹ ਗੱਲ ਕਹਿਣ ਤੇ ਮਜਬੂਰ ਹੋਣਾ ਪਿਆ ਕਿ ਜੇਕਰ ਪੁਲਿਸ ਆਈਂ ਤੰਗ ਕਰਦੀ ਰਹੀ, ਮੈਂ ਸੁਸਾਈਡ ਕਰ ਜਾਵਾਂਗਾ, ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਗੁਨਾਹ ਕੀ ਕੀਤਾ, ਮੇਰਾ ਕਸੂਰ ਕੀ ਹੈ, ਮੈਂ ਝੂਠ ਕੀ ਬੋਲਿਆ, ਮੈਂ ਤਾਂ ਇਹੀ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਇਹ ਕੰਮ ਸੀ ਤੇ ਮੈਂ ਪਿੰਡ ਵਿਕਾਊ ਲਿਖਿਆ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ, ਜਿਹੜੀ ਪੁਲਿਸ ਤੇ ਸਰਕਾਰ ਇਹ ਕਹਿੰਦੇ ਆ ਕਿ ਜੇਕਰ ਤੁਹਾਡੇ ਪਿੰਡ ਵਿੱਚ ਨਸ਼ਾ ਵਿਕਦਾ, ਆਵਾਜ਼ ਉਠਾਓ, ਵਿਰੋਧ ਕਰੋ, ਸਾਨੂੰ ਦੱਸੋ, ਪਰ ਜਦ ਕੋਈ ਵਿਰੋਧ ਕਰਦਾ ਉਹਦੀਆਂ ਲੱਤਾਂ ਟੁੱਟ ਜਾਂਦੀਆਂ, ਲੱਤਾਂ ਚੂਰਾ ਚੂਰਾ ਕਰ ਦਿੱਤੀਆਂ ਜਾਂਦੀਆਂ। ਉਸ ਤੋਂ ਅੱਗੇ ਜੇਕਰ ਕੋਈ ਨੌਜਵਾਨ ਉਸ ਖਿਲਾਫ ਬਗਾਵਤ ਕਰਦਾ ਕਿ ਸਾਡੇ ਪਿੰਡ ਦੇ ਨੌਜਵਾਨ ਦੀਆਂ ਇਸ ਤਰੀਕੇ ਨਾਲ ਲੱਤਾਂ ਤੋੜੀਆਂ ਗਈਆਂ, ਅਸੀਂ ਪਿੰਡ ਦੇ ਵਿੱਚ ਰੋਸ ਜ਼ਾਹਰ ਕਰਨਾ, ਤਾਂ ਉਸ ਨੂੰ ਵੀ ਡਰਾਇਆ ਧਮਕਾਇਆ ਜਾਂਦਾ। ਇਹ ਹੈ ਪੰਜਾਬ ਦੀ ਪੁਲਿਸ। ਇੱਥੇ ਇੱਕ ਗੱਲ ਹੋਰ ਦੱਸ ਦਈਏ, ਕੱਲਾ ਲਖਵੀਰ ਲੱਖੀ ਨਹੀਂ, ਤੁਸੀਂ ਵੀ ਜੇਕਰ ਕੋਈ ਨਸ਼ੇ ਖਿਲਾਫ ਆਵਾਜ਼ ਉਠਾਓਗੇ, ਤੁਸੀਂ ਵੀ ਜੇਕਰ ਨਸ਼ੇ ਖਿਲਾਫ ਬੋਲੋਗੇ, ਤਾਂ ਤੁਹਾਡੇ ਜ਼ਿਲ੍ਹੇ ਦੀ ਪੁਲਿਸ ਵੀ ਤੁਹਾਨੂੰ ਇਹ ਨਹੀਂ ਕਹੇਗੀ ਕਿ ਤੁਸੀਂ ਸਾਨੂੰ ਦੱਸੋ ਜਿੱਥੇ ਨਸ਼ਾ ਵਿਕਦਾ। ਉਹ ਤੁਹਾਨੂੰ ਆਏ ਕਹੇਗੀ, ਤੈਨੂੰ ਕੀ ਪਤਾ ਨਸ਼ਾ ਵਿਕਦਾ, ਤੈਨੂੰ ਕਿਹਨੇ ਕਿਹਾ ਨਸ਼ਾ ਵਿਕਦਾ, ਤੂੰ ਕਿੱਥੋਂ ਲੈ ਕੇ ਆਇਆ, ਤੇਰੇ ਕੋਲੇ ਕੀ ਸਬੂਤ ਹੈ। ਤਾਂ ਇਸ ਤਰੀਕੇ ਦੇ ਨਾਲ ਡਰਾਇਆ ਜਾਂਦਾ ਹੈ। ਜੇਕਰ ਕਿਸੇ ਦਾ ਪੁੱਤ ਵੀ ਨਸ਼ੇ ਨਾਲ ਮਰ ਜਾਵੇ ਤਾਂ ਉਸ ਪਰਿਵਾਰ ਕੋਲ ਵੀ ਜਾ ਕੇ ਜੇ ਉਹ ਪਰਿਵਾਰ ਕਹਿੰਦਾ ਨਸ਼ੇ ਨਾਲ ਮਰਿਆ, ਤਾਂ ਉਹਨੂੰ ਇਹ ਨਹੀਂ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡਾ ਬੱਚਾ ਨਸ਼ੇ ਨਾਲ ਮਰਿਆ। ਉਹਨੂੰ ਵੀ ਕਿਹਾ ਜਾਂਦਾ ਕਿ ਤੁਹਾਡੇ ਕੋਲੇ ਕੀ ਸਬੂਤ ਹੈ। ਉਹਨੂੰ ਡਰਾਇਆ ਜਾਂਦਾ ਹੈ, ਹਾਂ ਜੇ ਨਸ਼ੇ ਨਾਲ ਮੌਤ ਕਹਿਣੀ ਹੈ ਤਾਂ ਅਸੀਂ ਪੋਸਟਮਾਰਟਮ ਕਰਾਂਗੇ, ਜਾਂਚ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ। ਇੱਕ ਸਧਾਰਨ ਪਰਿਵਾਰ ਨੂੰ ਪੁਲਿਸ ਡਰਾ ਲੈਂਦੀ ਹੈ ਤੇ ਬਾਅਦ ਦੇ ਵਿੱਚ ਉਹ ਤੋਂ ਬਿਆਨ ਦਵਾ ਲਿਆ ਜਾਂਦਾ, ਸਾਡਾ ਮੁੰਡਾ ਤਾਂ ਜੀ ਹਾਰਟ ਅਟੈਕ ਨਾਲ ਮਰਿਆ, ਸਾਡਾ ਮੁੰਡਾ ਤਾਂ ਸਧਾਰਨ ਮੌਤ ਮਰਿਆ। ਇਹ ਗੱਲ ਕਿ ਛੁਪੀ ਰਵੇ। ਮਤਲਬ ਪੁਲਿਸ ਇਸੇ ਗੱਲ 'ਤੇ ਕਿ ਸਾਡੀ ਜਿਹੜੀ ਇੱਜ਼ਤ ਆ ਉਹ ਬਣੀ ਰਵੇ, ਨਸ਼ੇ ਵਾਲੀ ਗੱਲ ਛੁਪੀ ਰਵੇ, ਤੇ ਇਸੇ ਕਰਕੇ ਚੀਜ਼ਾਂ ਨੂੰ ਮੁਕਰਾਇਆ ਜਾਂਦਾ। ਪਰ ਸਵਾਲ ਹੁਣ ਇੱਥੇ ਖੜਾ ਰਹਿ ਜਾਂਦਾ ਕਿ ਕੀ ਬਿੱਲ ਕਬੂਤਰ ਦੀ ਅੱਖਾਂ ਮੀਚਣ ਨਾਲ ਬਿੱਲੀ ਭੱਜ ਜਾਂਦੀ ਹੈ? ਕੀ ਪੁਲਿਸ ਦੀਆਂ ਇਹਨਾਂ ਧਮਕੀਆਂ ਨਾਲ ਨਸ਼ਾ ਰੁਕ ਜਾਵੇਗਾ? ਜਿਹੜੇ ਲੋਕ ਆਵਾਜ਼ ਉਠਾਉਂਦੇ ਆ, ਜਿਹੜੇ ਲੋਕ ਬੋਲਦੇ ਆ, ਸਵਾਲ ਕਰਦੇ ਆ, ਉਹਨਾਂ ਨੂੰ ਦਬਾਇਆ ਜਾਂਦਾ। ਇਸੇ ਤਰੀਕੇ ਨਾਲ ਦਬਾਇਆ ਜਾ ਰਿਹਾ ਸੀ ਬਠਿੰਡਾ ਦੇ ਨੌਜਵਾਨ, ਭਾਈ ਬਖਤੌਰ ਪਿੰਡ ਦੇ ਨੌਜਵਾਨ ਲਖਵੀਰ ਨੂੰ। ਉਸ ਤੋਂ ਬਾਅਦ ਮਾਮਲਾ ਵੱਧਦਾ, ਮੀਡੀਆ ਵਿੱਚ ਐਂਟਰ ਕਰਦਾ। ਮੀਡੀਆ ਦੇ ਐਂਟਰ ਕਰਨ ਤੋਂ ਬਾਅਦ ਜਦ ਗੱਲ ਵਾਇਰਲ ਹੁੰਦੀ ਹੈ, ਬਾਹਰ ਜਾਂਦੀ ਹੈ, ਫਿਰ ਐਸਐਸਪੀ ਬਠਿੰਡਾ ਉਸ ਨੌਜਵਾਨ ਨਾਲ ਸੰਪਰਕ ਕਰਦੇ ਨੇ, ਫਿਰ SHO ਨੰਦਗੜ੍ਹ ਦੀ ਡਿਊਟੀ ਲੱਗਦੀ ਹੈ ਤੇ ਉੱਥੇ ਪਹੁੰਚ ਕੇ ਉਹ ਕਹਿੰਦੇ ਨੇ ਕਿ ਅਸੀਂ ਤੇਰੇ ਨਾਲ ਹੈ। ਪਰ ਕੀ SHO ਕੋਟਫੱਤਾ ਬਿਨਾਂ ਐਸਐਸਪੀ ਦੀ ਪਰਮਿਸ਼ਨ ਤੇ ਸਭ ਕੁਝ ਕਰ ਰਿਹਾ? ਨਹੀਂ ਹੁੰਦਾ ਇਹ। ਇਸ ਪਿੱਛੇ ਵੱਡੇ ਅਫਸਰਾਂ ਦਾ ਹੱਥ ਹੁੰਦਾ ਹੈ। ਵੱਡੇ ਅਫਸਰ ਕਹਿੰਦੇ ਆ ਮੈਨੇਜ ਕਰੋ, ਆ ਗੱਲ ਬਾਹਰ ਨਿਕਲਿਆ ਹੀ, ਇਹਨੂੰ ਮੈਨੇਜ ਕਰਕੇ ਇਹਨੂੰ ਸੋਲਵ ਆਊਟ ਕਰੋ, ਇਹਨੂੰ ਨਿਬੇੜੋ, ਕਿਉਂਕਿ ਉਹਨਾਂ ਨੂੰ ਪਤਾ ਕਿ ਜਦੋਂ ਪਿੰਡ ਵਿਕਾਊ ਲਿਖਿਆ ਗਿਆ ਤਾਂ ਉੱਥੇ ਸਵਾਲ ਫਿਰ ਉੱਪਰ ਡੀਜੀਪੀ ਤੱਕ ਖੜੇ ਹੋ ਜਾਂਦੇ ਆ, ਡੀਜੀਪੀ ਤੱਕ ਨੂੰ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਵਾਬ ਦੇਣੇ ਪੈਂਦੇ ਆ, ਤਾਂ ਜਿਸ ਕਰਕੇ ਉੱਪਰੋਂ ਪ੍ਰੈਸ਼ਰ ਹੇਠਾਂ ਆਉਂਦਾ, ਹੇਠਾਂ ਤੋਂ ਪ੍ਰੈਸ਼ਰ ਹੋਰ ਹੇਠਾਂ ਆਉਂਦਾ। ਸੋ ਇਸ ਕਰਕੇ ਜਿਸ ਤਰੀਕੇ ਦੇ ਨਾਲ ਹਾਲਾਤ ਚੱਲ ਰਹੇ ਆ, ਪਿੰਡ ਵਿਕਾਊ ਲਿਖਣਾ ਪੈ ਰਿਹਾ। ਇਹ ਉਹੀ ਪਿੰਡ ਵਿਕਾਊ ਲਿਖੇ ਜਾ ਰਹੇ ਆ ਜਦੋਂ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਨਹੀਂ ਸੀ ਤਾਂ ਇਹਨਾਂ ਦੇ ਸਾਥੀ ਜਿਹੜੇ ਅੱਜ ਕੱਲ੍ਹ ਸਿਕਿਉਰਿਟੀ ਲੈ ਕੇ ਘੁੰਮਦੇ ਆ ਤੇ ਐਮਪੀ ਦੀ ਟਿਕਟ ਵੀ ਲੜ ਚੁੱਕੇ ਆ, ਕਰਮਜੀਤ ਅਨਮੋਲ, ਉਹਨਾਂ ਨੇ ਗਾਣਾ ਗਾਇਆ ਸੀ ਕਿ ਕੋਈ ਲੈ ਸਕਦਾ ਤਾਂ ਲੈ ਲਓ ਜੀ, ਮੇਰਾ ਸਾਰਾ ਪਿੰਡ ਵਿਕਾਊ ਹੈ। ਉਦੋਂ ਤਾਂ ਇਹ ਗਾਣਿਆਂ ਨੂੰ ਗਲੀਆਂ ਗਲੀਆਂ, ਮੁਹੱਲਿਆਂ ਮੁਹੱਲਿਆਂ, ਕੂਚਿਆਂ ਕੂਚਿਆਂ ਦੇ ਵਿੱਚ ਸੁਣਾਇਆ ਜਾਂਦਾ ਸੀ ਜਾ ਕੇ ਕਿ ਆਹ ਗਾਣਾ ਹੈ, ਦੇਖੋ ਪੰਜਾਬ ਦੇ ਹਾਲਾਤ। ਤੇ ਜਦ ਅੱਜ ਕੋਈ ਨੌਜਵਾਨ ਇਹ ਲਿਖ ਦਿੰਦਾ ਹੈ ਕਿ ਸਾਡਾ ਪਿੰਡ ਵਿਕਾਊ ਹੈ, ਤਾਂ ਉਲਟਾ ਉਹਨੂੰ ਡਰਾਇਆ, ਧਮਕਾਇਆ, ਉਹਦੇ ਤੇ ਵੱਖੋ ਵੱਖਰੇ ਤਰੀਕੇ ਨਾਲ ਪ੍ਰੈਸ਼ਰ ਪਾਇਆ ਜਾਂਦਾ ਕਿ ਤੂੰ ਇਹ ਲਿਖਿਆ ਕਿਵੇਂ। ਲਿਖਣਾ ਮਜਬੂਰੀ ਬਣ ਜਾਂਦਾ ਹੈ ਜਦ ਕੋਈ ਹੀਲਾ ਨਹੀਂ ਰਹਿੰਦਾ। ਇੱਕ ਬੰਦਾ, ਉਹਦਾ ਪਰਿਵਾਰ ਇਹ ਇਲਜ਼ਾਮ ਲਾ ਰਿਹਾ ਕਿ ਸਾਡੇ ਨੌ ਜਿਹੜਾ ਰਣਵੀਰ ਸਿੰਘ ਫੌਜੀ ਨੂੰ ਕੁੱਟਣ ਤੋਂ ਪਹਿਲਾਂ ਉਹ ਬੰਦੇ ਇਸ ਥਾਣੇ ਦੇ ਵਿੱਚ ਹੋ ਕੇ ਆਏ ਹੈ, ਉਹਨਾਂ ਨੇ ਥਾਣੇ ਦੇ ਵਿੱਚ ਕੀ ਗੱਲਬਾਤ ਕੀਤੀ ਹੈ, ਕੋਈ ਪੈਸੇ ਦੀ ਗੱਲਬਾਤ ਕੀਤੀ ਹੈ ਜਾਂ ਦੱਸ ਕੇ ਆਏ ਕਿ ਅਸੀਂ ਕੁੱਟਣ ਚੱਲੇ ਹਾਂ? ਇਹ ਸਵਾਲ ਪਰਿਵਾਰ ਨੇ ਉਠਾਏ। ਅਸੀਂ ਇਸ ਤੇ SHO ਕੋਟਫੱਤਾ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਬੰਦੇ ਆਏ ਸੀ? ਉਹਨਾਂ ਨੇ ਕਿਹਾ ਹਾਂ ਆਏ ਸੀ, ਉਹਨਾਂ ਦੀ ਕੋਈ ਕੰਪਲੇਂਟ ਚੱਲਦੀ ਸੀ, ਉਹ ਤਾਂ ਆਏ ਸੀ। ਪਰ ਪਰਿਵਾਰ ਨੂੰ ਸ਼ੱਕ ਚਲਿਆ ਗਿਆ ਕਿ ਕਿਤੇ ਉਹ ਬੰਦੇ ਪਹਿਲਾਂ ਗਾਂਠ ਸਾਂਠ ਕਰਕੇ ਆਏ ਸੀ ਕਿ ਅਸੀਂ ਕਾਰਨਾਮਾ ਕਰਨ ਚੱਲੇ ਹਾਂ, ਤੁਸੀਂ ਜਿਹੜਾ ਉਹ ਤੱਕ ਨਾ ਆਇਓ, ਸਾਡਾ ਸਹਿਯੋਗ ਦਿਓ। ਅਜਿਹੀਆਂ ਗੱਲਾਂ ਸਮਾਜ 'ਚ ਵਾਪਰਦੀਆਂ ਤਾਂ ਹੀ ਸਵਾਲ ਖੜੇ ਹੁੰਦੇ ਆ, ਤਾਂ ਹੀ ਚੀਜ਼ਾਂ ਸਾਹਮਣੇ ਆਉਂਦੀਆਂ। ਹੁਣ ਇਨਸਾਫ ਤਾਂ ਉਸ ਨੌਜਵਾਨ ਨੂੰ ਕੀ ਮਿਲਣਾ ਸੀ? ਪੁਲਿਸ ਨੇ ਕਹਿਣਾ ਤਾਂ ਉਸ ਨੌਜਵਾਨ ਨੂੰ ਕੀ ਸੀ ਕਿ ਅਸੀਂ ਤੇਰੇ ਪਿੱਛੇ ਮੋਢੇ ਦੇ ਉੱਤੇ ਹੱਥ ਰੱਖ ਕੇ ਖੜੇ ਹਾਂ, ਕੋਈ ਗੱਲ ਨਹੀਂ, ਜੇ ਤੇਰੇ ਪਿੰਡ ਵਿੱਚ ਨਸ਼ਾ ਵਿਕਦਾ ਅਸੀਂ ਰੋਕਾਂਗੇ। ਇੱਕ ਤਾਂ ਉਹ ਨੌਜਵਾਨ ਨੂੰ ਪੁਲਿਸ ਡਰਾ ਰਹੀ ਹੈ, ਦੂਜਾ ਉਸ ਨੌਜਵਾਨ ਨੂੰ ਨਸ਼ਾ ਤਸਕਰ ਡਰਾ ਰਹੇ ਹੈ ਮੈਸੇਜ ਕਰ ਕਰਕੇ ਕਿ ਅਸੀਂ ਤੈਨੂੰ ਦੇਖਾਂਗੇ। ਸਹਿਮਿਆ ਹੋਇਆ ਨੌਜਵਾਨ ਹੈ, ਕਿਸ ਤਰੀਕੇ ਦੇ ਨਾਲ ਉਹਨੇ ਪਰਿਵਾਰ ਵੀ ਪਾਲਣਾ ਹੈ, ਕਿਵੇਂ ਉਹਨੇ ਜ਼ਿੰਦਗੀ 'ਚ ਅੱਗੇ ਵਧਣਾ। ਜੇਕਰ ਪੁਲਿਸ ਹੀ ਇਸ ਤਰੀਕੇ ਨਾਲ ਕਰੇਗੀ, ਜੇਕਰ ਪੁਲਿਸ ਦਾ ਵਿਹਾਰ ਹੀ ਇਸ ਤਰੀਕੇ ਨਾਲ ਹੋਵੇਗਾ, ਤਾਂ ਫਿਰ ਉਹ ਨੌਜਵਾਨ ਕਿਵੇਂ ਅੱਗੇ ਵਧ ਸਕੇਗਾ? ਕੌਣ ਪੁਲਿਸ ਨੂੰ ਸੂਚਨਾ ਦੇਵੇਗਾ? ਇੱਕ ਬੰਦੇ ਨੇ ਨਸ਼ਿਆਂ ਖਿਲਾਫ ਲੜਾਈ ਚਾਲੂ ਕੀਤੀ, ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਮੰਜੇ ਤੇ ਪਾ ਦਿੱਤਾ ਗਿਆ। ਸਾਬਕਾ ਫੌਜੀ ਹੈ, ਸਰੀਰ ਪੱਖੋਂ ਤਗੜਾ ਸੀ, ਸਮਰੱਥ ਹੈ, ਘਰੋਂ ਝਾੜ ਝੱਲ ਸਕਦਾ, ਪਰ ਪਰਿਵਾਰ ਵੱਲੋਂ ਪਰਿਵਾਰ ਨੂੰ ਤਾਂ ਇੱਕ ਬੱਜੋ ਰੱਤਾ ਕਰ ਦਿੱਤਾ। ਉਹਦਾ ਜਿਹੜਾ ਇੱਕ ਬੱਚੇ ਦਾ ਪਿਓ ਵਜੋਂ ਰੱਤਾ ਕਰ ਦਿੱਤਾ, ਇੱਕ ਪਤਨੀ ਦਾ ਪਤੀ ਵਜੋਂ ਰੱਤਾ ਕਰ ਦਿੱਤਾ। ਪਰਿਵਾਰ ਨੂੰ ਤਾਂ ਇਹ ਸੱਟ ਵੱਜ ਗਈ ਨਾ, ਪਰ ਜੇਕਰ ਉਸ ਦੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ, ਉਹਦੀ ਮੌਤ ਹੋ ਜਾਂਦੀ, ਕੋਈ ਸਿਰ 'ਚ ਵੱਜ ਜਾਂਦੀ, ਕੌਣ ਜ਼ਿੰਮੇਵਾਰ ਸੀ? ਪੁਲਿਸ ਦਾ ਮਕਸਦ ਇਹ ਨਹੀਂ ਹੁੰਦਾ ਕਿ ਕਾਰਵਾਈ ਹੋਣ ਤੋਂ ਬਾਅਦ ਜੀ ਅਸੀਂ ਐਫ ਆਈ ਆਰ ਕਰ ਦਿੱਤੀ। ਪੁਲਿਸ ਦਾ ਇਹ ਡਰ ਹੋਣਾ ਚਾਹੀਦਾ ਲੋਕਾਂ ਦੇ ਵਿੱਚ, ਪੁਲਿਸ ਦਾ ਇਹ ਦਹਿਸ਼ਤ ਹੋਣੀ ਚਾਹੀਦੀ ਹੈ ਲੋਕਾਂ ਦੇ ਵਿੱਚ, ਕੋਈ ਕਾਰਵਾਈ ਕਰਨ ਤੋਂ ਪਹਿਲਾਂ ਡਰੇ, ਇਸ ਕਰਕੇ ਡਰ ਹੋਣਾ ਚਾਹੀਦਾ। ਪਰ ਬਠਿੰਡਾ ਪੁਲਿਸ ਦੇ ਕੀ ਕਹਿਣੇ ਆ, ਇਹ ਸਾਨੂੰ ਸਭ ਨੂੰ ਪਤਾ ਹੈ। ਇੱਥੇ ਸੀ ਆਈ ਏ ਵਨ ਦੇ ਵਿੱਚ ਮੁੰਡਾ ਮਾਰ ਦਿੱਤਾ ਜਾਂਦਾ, ਸੀ ਆਈ ਏ ਟੂ ਦੇ ਵਿੱਚ ਮੁੰਡਾ ਮਾਰ ਦਿੱਤਾ ਜਾਂਦਾ, ਪਰਿਵਾਰ ਕੁਰਲਾਉਂਦਾ ਫਿਰਦਾ, ਪਰ ਕੋਈ ਇਨਸਾਫ ਨਹੀਂ, ਕੋਈ ਇਨਸਾਫ ਨੇੜੇ ਤੇੜੇ ਨਹੀਂ। ਮੂੰਹ ਚੋਂ ਫੁੱਟਦੇ ਤੱਕ ਨਹੀਂ ਐਸਐਸਪੀ ਬਠਿੰਡਾ ਕਿ ਹਾਂ ਸਾਡੀ ਗਲਤੀ, ਅਸੀਂ ਕਾਰਵਾਈ ਕਰਾਂਗੇ, ਚੁੱਪ ਬੈਠੇ ਰਹਿੰਦੇ ਆ। ਉਸ ਤੋਂ ਅੱਗੇ ਆ ਜਾਓ, ਇੱਥੇ ਹੀ ਦਾਨ ਸਿੰਘ ਵਾਲੇ ਦੇ ਵਿੱਚ ਜਿਹੜੇ ਦਸ ਘਰਾਂ ਨੂੰ ਅੱਗ ਲਾਉਣ ਵਾਲਾ ਨੌਜਵਾਨ ਸ਼ਰੇਆਮ ਚਿੱਟਾ ਵੇਚਦਾ ਫਿਰ ਫਿਰਦਾ ਸੀ, ਲੋਕਾਂ ਨੇ ਫੜ ਕੇ ਪੁਲਿਸ ਨੂੰ ਫੜਾਇਆ। ਆਹ ਪੁਲਿਸ ਦੇ ਹਾਲ ਹੈ, ਆਹ ਪੁਲਿਸ ਦੀ ਸਥਿਤੀ ਹੈ, ਤੇ ਉੱਪਰੋਂ ਡਰਾ ਰਹੇ ਨੇ ਲੋਕਾਂ ਨੂੰ। ਕੀ ਇਹ ਪੰਜਾਬ ਦੀ ਪੁਲਿਸ ਹੈ? ਕੀ ਇਸ ਤਰੀਕੇ ਨਾਲ ਪੁਲਿਸ ਰਾਜ ਚੱਲੇਗਾ? ਕੀ ਇਸ ਤਰੀਕੇ ਨਾਲ ਜਿਹੜਾ ਬੰਦਾ ਆਵਾਜ਼ ਉਠਾਏਗਾ, ਜਿਹੜਾ ਬੰਦਾ ਸਵਾਲ ਕਰੇਗਾ, ਜਿਹੜਾ ਬੰਦਾ ਕਹੇਗਾ ਕਿ ਸਾਡੇ ਪਿੰਡ 'ਚ ਨਸ਼ਾ ਵਿਕਦਾ ਸੀ, ਦੁਖੀ ਹੋ ਕੇ ਪਿੰਡ ਵੇਚਣਾ, ਉਹਨੂੰ ਡਰਾਇਆ ਧਮਕਾਇਆ ਤੇ ਉਹਦੇ ਤੇ ਪ੍ਰੈਸ਼ਰ ਪਾਇਆ ਜਾਵੇਗਾ? ਇਹ ਸਵਾਲ ਹੈ ਬਠਿੰਡਾ ਪੁਲਿਸ ਨੂੰ, ਇਹ ਸਵਾਲ ਹੈ ਡੀਜੀਪੀ ਗੌਰਵ ਯਾਦਵ ਨੂੰ, ਇਹ ਸਵਾਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਕੀ ਤੁਸੀਂ ਇਸ ਤਰੀਕੇ ਨਾਲ ਨਸ਼ਾ ਮੁਕਤ ਕਰਨਾ ਹੈ? ਤੁਸੀਂ ਤਾਂ ਕਹਿੰਦੇ ਸੀ ਕਿ ਇਕੱਤੀ ਤਰੀਕ ਤੋਂ ਬਾਅਦ ਪੰਜਾਬ 'ਚ ਨਸ਼ਾ ਨਹੀਂ ਮਿਲੇਗਾ, ਪਰ ਇਕੱਤੀ ਤਰੀਕ ਨੂੰ ਹੀ ਅਜਿਹੀਆਂ ਘਟਨਾਵਾਂ ਹੋ ਗਿਆ। ਫਰੀਦਕੋਟ ਦੇ ਵਿੱਚ ਇੱਕ ਮੁੰਡੇ ਦੀ ਓਵਰਡੋਜ਼ ਨਾਲ ਮੌਤ ਹੁੰਦੀ ਹੈ, ਉਸੇ ਇਕੱਤੀ ਤਰੀਕ ਨੂੰ ਇੱਕ ਨੌਜਵਾਨ ਸਾਬਕਾ ਫੌਜੀ ਨੂੰ ਗੰਡਾਸਾਂ ਕਿਰਪਾਨਾਂ ਨਾਲ ਵੱਢਿਆ ਜਾਂਦਾ, ਉਹਦੇ ਤੇ ਕੀ ਕਾਰਵਾਈ ਹੈ? ਕਿਸ ਤਰੀਕੇ ਨਾਲ ਕਰ ਰਹੇ ਹੋ? ਠੀਕ ਹੈ, ਬਾਅਦ ਚ ਤੁਸੀਂ ਦੋਸ਼ੀ ਫੜ ਲੈਂਦੇ ਹੋ, ਪਰਚਾ ਦੇ ਦਿੰਦੇ ਹੋ, ਪਰ ਤੁਹਾਡੀ ਇਹ ਦਹਿਸ਼ਤ ਕਿਉਂ ਨਹੀਂ, ਤੁਹਾਡਾ ਡਰ ਕਿਉਂ ਨਹੀਂ? ਮੈਂ ਨਹੀਂ ਕਹਿੰਦਾ ਕਿ ਇਹਦਾ ਫੇਕ ਐਨਕਾਊਂਟਰ ਕਰੋ ਜਿਹੜੇ ਤੁਸੀਂ ਕਰ ਕੀਤੇ ਸੀ, ਅਸੀਂ ਨਹੀਂ ਕਹਿੰਦੇ ਕਿ ਕਿਸੇ ਦਾ ਕਿਸੇ ਨਾਲ ਜ਼ਬਰ ਜ਼ਬਰਦਸਤੀ ਕਰੋ, ਪਰ ਇੱਕ ਮਾੜੇ ਅਨਸਰਾਂ ਦੇ ਵਿੱਚ, ਅਪਰਾਧੀਆਂ ਦੇ ਮਨ 'ਚ ਕਾਨੂੰਨ ਦਾ ਖੌਫ ਵੀ ਹੋਣਾ ਚਾਹੀਦਾ, ਕਾਨੂੰਨ ਦਾ ਡਰ ਵੀ ਹੋਣਾ ਚਾਹੀਦਾ, ਜਿਹੜਾ ਕਿ ਨਹੀਂ ਹੈ। ਜੇਕਰ ਸੋਚੇ ਪੁਲਿਸ ਕਿ ਲੱਤਾਂ 'ਚ ਗੋਲੀਆਂ ਮਾਰ ਕੇ ਜਾਂ ਝੂਠੇ ਪਰਚੇ ਪਾ ਕੇ ਡਰ ਬਣਾਇਆ ਜਾਵੇਗਾ, ਐਂ ਡਰ ਨਹੀਂ ਬਣਦਾ ਹੁੰਦਾ। ਪੁਲਿਸ ਦੇ ਡਰ ਦੀ ਇੱਕ ਤਰਤੀਬ ਵਾਈਜ਼ ਡਰ ਬਣਾਉਣਾ ਜ਼ਰੂਰੀ ਹੁੰਦਾ, ਪਰ ਨਹੀਂ ਹੈ। ਸੋ ਇਸ ਕਰਕੇ ਜਿਹੜਾ ਬੰਦਾ ਬੋਲਦਾ ਉਹਦੇ ਤੇ ਪਰਚਿਆਂ ਦਾ ਡਰ, ਉਹਨੂੰ ਕਹਿ ਦਿੱਤਾ ਜਾਂਦਾ ਕਿ ਤੇਰੇ ਤੇ ਕੋਈ ਚਿੱਟਾ ਪਾ ਦਿਆਂਗੇ, ਤੇਰੇ ਤੇ ਫਲਾਨੀ ਚੀਜ਼ ਪਾ ਦਿਆਂਗੇ। ਇਸੇ ਤਰੀਕੇ ਨਾਲ ਕੀਤਾ SHO ਕੋਟ ਫੱਤਾ ਨੇ, ਉਸ ਨੌਜਵਾਨ ਨੂੰ ਡਰਾਇਆ, ਧਮਕਾਇਆ, ਉਸ ਨੂੰ ਕਿਹਾ ਕਿ ਤੂੰ ਨਹੀਂ ਬੋਲਣਾ, ਤੂੰ ਕਿਵੇਂ ਲਿਖਿਆ ਪਿੰਡ ਵਿਕਾਊ ਹੈ। ਲਿਖਣਾ ਪੈਂਦਾ ਜਦ ਸਾਰੀਆਂ ਹੱਦਾਂ ਪਾਰ ਹੋ ਜਾਂਦੀਆਂ, ਲੋਕਾਂ ਨੂੰ ਬੋਲਣਾ ਪੈਂਦਾ। ਲੋਕ ਆਉਂਦੇ ਨੇ ਮੈਦਾਨ ਦੇ ਵਿੱਚ। ਇਸੇ ਬਠਿੰਡੇ ਦੇ ਵਿੱਚ ਸਭ ਤੋਂ ਵੱਧ ਕਮੇਟੀਆਂ ਬਣੀਆਂ ਸੀ ਤਾਂ ਸਭ ਤੋਂ ਪਿੱਛੇ ਹੋ ਚੁੱਕਿਆ। ਨਸ਼ੇ ਦੇ ਜੇ ਸਵਾਲ ਉੱਠਦਾ, ਜਿਹੜੇ ਪਿੰਡ ਵੀ ਤੁਸੀਂ ਚਲੇ ਜਾਓ, ਲੋਕ ਕਹਿੰਦੇ ਆ ਕਿ ਸਾਡੇ ਪਿੰਡ ਨਸ਼ਾ ਵਿਕ ਰਿਹਾ, ਸਾਡੇ ਪਿੰਡ ਵਿਕ ਰਿਹਾ। ਮੁੱਖ ਮੰਤਰੀ ਸਾਹਿਬ ਇਕੱਤੀ ਤਰੀਕ ਦੀ ਡੈਡਲਾਈਨ ਦਿੰਦੇ ਸੀ, ਪਰ ਇਕੱਤੀ ਤਰੀਕ ਤੋਂ ਬਾਅਦ ਵੀ ਅੱਜ ਵੀ ਪੰਜਾਬ ਦੇ ਵਿੱਚ ਨਸ਼ਾ ਉਸੇ ਤਰੀਕੇ ਨਾਲ ਵਿਕ ਰਿਹਾ। ਅਸੀਂ ਨਹੀਂ ਕਹਿੰਦੇ ਕਿ ਪੁਲਿਸ ਨੂੰ ਰੋਕ ਸਕਦੀ ਹੈ, ਨਹੀਂ ਪੂਰਨ ਤੌਰ ਤੇ ਰੋਕ ਸਕਦਾ ਜਿਸ ਤਰੀਕੇ ਨਾਲ ਦੀਆਂ ਜਣਾ, ਇਹਦੇ ਲਈ ਕਈ ਤਰੀਕੇ ਨਾਲ ਕੰਮ ਕਰਨਾ ਪਵੇਗਾ, ਪਰ ਉਹ ਕੰਮ ਕਰਨ ਦੀ ਬਜਾਏ ਜਿਹੜੇ ਬੋਲਦੇ ਆ ਜੇਕਰ ਉਹਨਾਂ ਨੂੰ ਡਰਾਇਆ ਜਾਵੇਗਾ ਤਾਂ ਫਿਰ ਜਿਨ੍ਹਾਂ ਨੇ ਅੱਗੇ ਤੋਂ ਬੋਲੇਗਾ ਕੌਣ, ਸਵਾਲ ਕੌਣ ਕਰੇਗਾ, ਲੋਕਾਂ ਦੇ ਜਿਹੜਾ ਵਿਸਲ ਬਲੋਅਰ ਬਣ ਕੇ ਕੌਣ ਆਵੇਗਾ? ਜੇਕਰ ਕੋਈ ਵਿਸਲ ਬਲੋਅਰ ਬਣਦਾ ਉਹਨੂੰ ਦਬਾਇਆ ਜਾਂਦਾ।
ਕਈ ਘਟਨਾਵਾਂ ਇਹੋ ਜਿਹੀਆਂ ਵੀ ਆ ਪੰਜਾਬ ਦੇ ਵਿੱਚ, ਜਦ ਕੋਈ ਪੁਲਿਸ ਨੂੰ ਦੱਸਣ ਜਾਂਦਾ ਕਿ ਫਲਾਣੇ ਫਲਾਣੇ ਬੰਦੇ ਨਸ਼ਾ ਵੇਚਦੇ ਆ, ਉਲਟਾ ਉਹ ਨਸ਼ੇ ਵਾਲਿਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਉਹ ਸਾਡੀ ਸ਼ਿਕਾਇਤ ਕਰਕੇ ਆਇਆ, ਉਹ ਉਹਦੇ ਘਰੇ ਪਹਿਲਾਂ ਪਹੁੰਚ ਜਾਂਦੇ ਆ, ਪੁਲਿਸ ਉਹਦੇ ਘਰੇ ਬਾਅਦ ਚ ਪਹੁੰਚਦੀ ਹੈ। ਸੋ ਅਜਿਹੀਆਂ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈ, ਅਜਿਹੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ, ਨਾ ਕਿ ਅਜਿਹੇ ਨੌਜਵਾਨਾਂ ਨੂੰ ਡਰਾਉਣ ਦੀ ਲੋੜ ਹੈ। ਲਖਵੀਰ ਸਿੰਘ ਦੀ ਵੀਡੀਓ ਉੱਪਰ ਲਿੰਕ, ਜਿਹੜਾ ਲਿੰਕ ਅਸੀਂ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ, ਪੁਲਿਸ ਦਾ ਪੱਖ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ। ਸੋ ਇਹ ਸਾਰਾ ਜ਼ਰੂਰ ਸੁਣਿਓ ਤੇ ਇਹ ਗੱਲ ਜ਼ਰੂਰ ਜਿਹੜੀ ਹੈ ਉਹ ਪੁਲਿਸ ਨੂੰ ਸੋਚਣੀ ਚਾਹੀਦੀ ਹੈ, ਬਠਿੰਡਾ ਪੁਲਿਸ ਨੂੰ ਖਾਸ ਕਰਕੇ, ਕਿ ਤੁਹਾਡੇ ਰਾਜ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਸ ਤਰੀਕੇ ਨਾਲ ਪੁਲਿਸ ਦੀ ਗੁੰਡਾਗਰਦੀ ਵੱਧਦੀ ਜਾਂਦੀ ਹੈ, ਇਹਨੂੰ ਨੱਥ ਪਾਉਣ ਦੀ ਲੋੜ ਹੈ। ਨਹੀਂ ਲੋਕਾਂ ਨੇ ਗੁੰਡਿਆਂ ਤੋਂ ਘੱਟ ਡਰਨਾ ਤੇ ਤੁਹਾਡੀ ਪੁਲਿਸ ਤੋਂ ਜ਼ਿਆਦਾ ਡਰਿਆ ਕਰਨਾ।